ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਜ਼ਰੂਰੀ ਸੂਚਨਾ ਤੁਹਾਨੂੰ ਦੇਣੀ ਹੈ, ਕਿਉਂਕਿ ਜਿਹੜਾ ਸਿੱਧੀ ਬਿਜਾਈ ਦੀ ਹੁਣ ਇੱਕ ਤਾਂ ਵੈਰੀਫਿਕੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਨਾ ਇੱਕ ਜਿਵੇਂ ਆਪਾਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹੁੰਦੇ ਆ ਜਾਂ ਦਾਲਾਂ ਦੀ ਤੇ ਮੋਟੇ ਅਨਾਜ ਦੀ ਜਿਹੜੀ ਕਾਸ਼ਤ ਆ, ਉਹਦੇ ਵਿੱਚ National Food Security and Nutrition Mission ਦੇ ਅਧੀਨ ਕਿਸਾਨ ਵੀਰੋ ਜਿਹੜੀ ਸਰਕਾਰ ਵੱਲੋਂ ਵੱਖ-ਵੱਖ ਬੀਜਾਂ ਤੇ ਸਬਸਿਡੀ ਦਿੱਤੀ ਜਾ ਰਹੀ ਹੈ ਤੇ ਡੈਮੋਸਟ੍ਰੇਸ਼ਨ ਵੀ ਲਵਾਈ ਜਾ ਰਹੀ। ਜਿਹੜੇ ਕਿਸਾਨ ਵੀਰ ਡੈਮੋਸਟ੍ਰੇਸ਼ਨ ਲਾਉਣ ਦੇ ਚਾਹਵਾਨ ਆ, ਉਹਨਾਂ ਦੇ ਵਿੱਚ ਸਰਕਾਰੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ। ਜਿਵੇਂ ਬਾਜਰਾ ਹੈ, ਬਾਜਰੇ ਦੀ ਜੇ ਤੁਸੀਂ ਬਿਜਾਈ ਕਰਨਾ ਚਾਹੁੰਦੇ ਆ ਤਾਂ ਢਾਈ ਏਕੜ ਮਤਲਬ ਇੱਕ ਹੈਕਟੇਅਰ ਮਗਰ ਤਕਰੀਬਨ ਤਕਰੀਬਨ ਪਝੱਤਰ ਸੌ ਰੁਪਏ ਜਿਹੜੀ ਸਰਕਾਰੀ ਸਹਾਇਤਾ, ਤੇ ਜਿਹੜਾ ਬੀਜ ਆ ਉਹਦਾ ਉਹ ਦੋ ਸੌ ਪੈਂਹਠ ਰੁਪਏ ਉਹਦਾ ਰੇਟ ਆ ਤੇ ਤੀਹ ਰੁਪਏ ਸਬਸਿਡੀ ਬੀਜ ਤੇ ਦੋ ਸੌ ਪੈਂਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਬੀਜ ਆ ਜਿਹੜਾ ਉਹ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਤੁਸੀਂ ਲੈ ਸਕਦੇ ਹੋ। ਦੂਸਰਾ, ਜੇ ਤੁਸੀਂ ਜਵਾਰ ਨੂੰ, ਕਿਉਂਕਿ ਇਹ ਮੋਟੇ ਅਨਾਜਾਂ ਦੇ ਵਿੱਚ ਇਹ ਬੜੇ ਨਿਊਟ੍ਰੀਸ਼ਨ ਦੇ ਤੌਰ ਤੇ ਨਿਊਟ੍ਰੀਸ਼ਨ ਪੱਖੋਂ ਜਿਹੜੇ ਬੜੇ ਇੰਪੋਰਟੈਂਟ ਜਿਹੜੇ ਅਨਾਜ ਆ ਇਹ, ਜੇ ਜਵਾਰ ਤੁਸੀਂ ਪਕਾਵੀਂ ਬੀਜਣੀ, ਉਹਦਾ ਵੀ ਬੀਜ ਜਿਹੜਾ ਹੈਗਾ ਵਿਭਾਗ ਕੋਲ ਆਇਆ ਹੈ, ਉਹ ਤੁਸੀਂ ਸਬਸਿਡੀ ਕੱਟ ਕੇ ਜਿਹੜਾ ਸੱਤਰ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਤੁਸੀਂ ਜਵਾਰ ਦਾ ਬੀਜ ਪ੍ਰਾਪਤ ਕਰ ਸਕਦੇ ਆ। ਜੇ ਤੁਸੀਂ ਮੂੰਗੀ ਦੀ ਬਿਜਾਈ ਕਰਨਾ ਚਾਹੁੰਦੇ ਆ, ਮੂੰਗੀ ਦਾ ਬੀਜ ਆ ਜਿਹੜਾ ਉਹ ਇੱਕ ਸੌ ਪੈਂਹਠ ਰੁਪਏ ਉਹਦਾ ਰੇਟ ਆ ਤੇ ਉਹ ਤੇ ਸਬਸਿਡੀ ਕੱਟ ਕੇ ਜਿਹੜਾ ਇੱਕ ਸੌ ਪੰਦਰਾਂ ਰੁਪਏ ਤਕਰੀਬਨ ਜਿਹੜਾ ਤੁਸੀਂ ਬੀਜ ਉਹ ਇੱਕ ਸੌ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੂੰਗੀ ਦਾ ਬੀਜ ਤੁਸੀਂ ਪ੍ਰਾਪਤ ਕਰ ਸਕਦੇ ਆ। ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਨਵਾਂ ਜਿਹੜਾ ਹੈਗਾ ਆਪਾਂ ਨੂੰ ਨਵੀਆਂ ਜਿਹੜੀਆਂ ਇਹ ਫਸਲਾਂ ਨੇ, ਖਾਸ ਤੌਰ ਤੇ ਜਿਹੜੀਆਂ ਆਪਾਂ ਪਕਾਵੀਂ ਬਿਜਾਈ ਜਿਵੇਂ ਜਵਾਰ ਦੀ ਆਪਾਂ ਨਹੀਂ ਕਰਦੇ ਗੇ, ਰਾਜਸਥਾਨ ਦੇ ਏਰੀਏ 'ਚ ਕਾਫੀ ਹੁੰਦੀ ਹੈ, ਤੇ ਜਵਾਰ ਦੀ ਜਾਂ ਬਾਜਰੇ ਦੀ ਪਕਾਵੀਂ ਫਸਲ ਵਾਸਤੇ ਆਪਾਂ ਡੈਮੋਸਟ੍ਰੇਸ਼ਨ ਜਿਹੜਾ ਤਜਰਬੇ ਦੇ ਤੌਰ ਤੇ ਜਿਹੜਾ ਹੈਗਾ ਆਪਾਂ ਬਿਜਾਈ ਜ਼ਰੂਰ ਕਰੀਏ, ਜਿਹਦੇ ਵਿੱਚ ਤੁਹਾਨੂੰ ਤਕਨੀਕੀ ਜਾਣਕਾਰੀ ਜਾਂ ਜਿਹੜੀ ਸਰਕਾਰੀ ਸਹਾਇਤਾ ਮਿਲਣੀ ਆ ਉਹ ਵਿਭਾਗ ਵੱਲੋਂ ਪੂਰਨ ਸਹਿਯੋਗ ਦਿੱਤਾ ਜਾਊਗਾ। ਮੈਂ ਇੱਥੇ ਵੀ ਕਿਸਾਨ ਵੀਰਾਂ ਨੂੰ ਇਹੀ ਅਸੀਂ ਬੇਨਤੀ ਕਰ ਰਹੇ ਸੀ ਕਿ ਫੀਲਡ ਵਿਜ਼ਿਟ ਕਰ ਰਹੇ ਸੀ, ਕਿਸਾਨ ਸਿਖਲਾਈ ਕੈਂਪ ਵੀ ਲਾ ਰਹੇ ਆ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਇਹ ਜਿਹੜੇ ਯਤਨ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਆ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਆਪਾਂ ਹਿੱਸਾ ਪਾਈਏ ਤੇ ਥੋੜਾ ਥੋੜਾ ਰਕਬਾ ਜਿਹੜਾ ਹੈਗਾ ਜ਼ਰੂਰ ਬੀਜੀਏ। ਬਹੁਤ ਬਹੁਤ ਧੰਨਵਾਦ ਜੀ।